ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਸਵੈਟਰ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਫਰੋਜੀ ਰੰਗ ਦੀ ਆਪਾਂ ਇਹ ਸਵੈਟਰ ਸਕੀਵੀ ਬਣਾਈ ਹੋਈ ਹੈ, ਜਿਹਦੇ ਵਿੱਚ ਆਪਾਂ 50 ਜੋਟੇ ਬਾਰਡਰ ਦੇ ਤੇ ਉੱਪਰੋਂ 55 ਜੋਟੇ ਰੱਖੇ ਹੋਏ ਆ। ਜਿਨ੍ਹਾਂ ਦੀ ਕਮਰ 18 ਹੈ ਤੇ ਉੱਪਰੋਂ ਛਾਤੀ ਦਾ ਨਾਪ 22 ਹੈ, ਇਹ ਉਹਨਾਂ ਦੇ ਲਈ ਆਪਾਂ ਸਕੀਵੀ ਬਣਾਈ ਹੋਈ ਹੈ। ਤੇ ਇਸ ਦੇ ਬਾਰਡਰ ਥੋੜ੍ਹਾ ਆਪਾਂ ਛੋਟਾ ਬਾਰਡਰ ਬਣਾਇਆ ਹੋਇਆ ਤੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ। ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆਪਾਂ ਇਹ ਵੇਲ ਪਾਈ ਹੋਈ ਹੈ ਇਸ ਦੇ ਉੱਪਰ ਤੇ ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਸਿੱਧੀ ਸਿਲਾਈ ਤੋਂ ਬਾਰਡਰ ਬਣਾਉਣ ਤੋਂ ਬਾਅਦ ਆਪਾਂ ਸਿੱਧੀ ਸਿਲਾਈ ਤੋਂ ਇਹ ਡਿਜ਼ਾਈਨ ਪਾਉਣਾ ਹੈ ਤੇ ਇਹਦੇ ਵਿੱਚ ਆਪਾਂ ਸਾਈਡਾਂ ਤੋਂ ਤਿੰਨ ਤਿੰਨ ਕੁੰਡੇ ਉਲਟੇ ਰੱਖੇ ਹੋਏ ਆ। ਫਿਰ ਉਸ ਤੋਂ ਅੱਗੇ ਆਪਾਂ 7 ਕੁੰਡਿਆਂ ਤੇ ਡਿਜ਼ਾਈਨ ਪਾਉਣਾ ਹੈ ਤੇ ਵਿਚਾਲੇ ਆਪਾਂ 6-6 ਕੁੰਡੇ ਜਿਹੜੇ ਆ, 6 ਜਾਂ 7 ਕੁੰਡੇ ਵੀ ਉਲਟੇ ਤੁਸੀਂ ਰੱਖ ਸਕਦੇ ਹੋ ਤੇ ਜਿਹੜੇ ਸਿੱਧੇ ਕੁੰਡੇ ਆ 7, ਉਹਨਾਂ ਤੇ ਆਪਾਂ ਡਿਜ਼ਾਈਨ ਬਣਾਉਣਾ ਹੈ ਤੇ ਵਿਚਾਲੇ ਆਪਾਂ 6-6 ਜਾਂ 7-7 ਕੁੰਡੇ ਜਿਹੜੇ ਆ ਉਹ ਉਲਟੇ ਰੱਖ ਸਕਦੇ ਆ ਤੇ ਸਾਈਡਾਂ ਤੋਂ ਆਪਾਂ ਤਿੰਨ ਤਿੰਨ ਕੁੰਡੇ ਉਲਟੇ ਰੱਖੇ ਹੋਏ ਆ। ਆਹ ਦੇਖੋ ਜੀ, ਤੇ ਇਹ ਜਿਹੜੇ ਸਿੱਧੀਆਂ ਸਿਲਾਈਆਂ ਨੇ, ਜਿਹੜਾ ਇਹ ਛਿੱਟਾ ਬਣਿਆ ਹੋਇਆ, ਇਹ ਆਪਾਂ ਇਸ ਡਿਜ਼ਾਈਨ ਤੇ ਆਪਾਂ ਬਣਾ ਕੇ ਤੁਹਾਨੂੰ ਦੱਸਾਂਗੇ। ਹਾਂਜੀ, ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਸਿੱਧੀ ਸਿਲਾਈ ਤੋਂ ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਪਾਵਾਂਗੇ, ਫਿਰ ਧਾਗਾ ਪਿੱਛੇ ਰੱਖ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ ਧਾਗੇ ਤੇ ਵਲ ਪੈ ਜਾਊਗਾ, ਫਿਰ ਧਾਗਾ ਅੱਗੇ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਇੱਥੇ ਇੱਕ ਇੱਕ ਕੁੰਡਾ ਘੱਟ ਜਾਊਗਾ ਤੇ ਇੱਕ ਇੱਕ ਕੁੰਡਾ ਵੱਧ ਜਾਊਗਾ। ਫਿਰ ਸਾਈਡਾਂ ਵਾਲੇ ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਅੱਗੇ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਧਾਗਾ ਅੱਗੇ ਰੱਖਾਂਗੇ, ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ।
ਬਿਲਕੁਲ ਸੌਖਾ ਡਿਜ਼ਾਈਨ ਹੈ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ। ਬਾਹਾਂ ਵਾਲੀ ਸਕੀਵੀ ਤੇ ਵੀ ਆਪਾਂ ਇਸ ਨੂੰ ਬਣਾ ਸਕਦੇ ਹਾਂ। ਬੱਚੇ ਦੀ ਕੋਟੀ, ਸਵੈਟਰ ਤੇ ਵੀ ਆਪਾਂ ਇਸ ਨੂੰ ਪਾ ਸਕਦੇ ਹਾਂ। ਬਣ ਕੇ ਇਹ ਡਿਜ਼ਾਈਨ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਇਹ ਆਪਾਂ ਤਿੰਨ ਪਲਾਈ ਉੱਨ ਦੇ ਨਾਲ ਸਕੀਵੀ ਜਿਹੜੀ ਇਹ ਬਣਾਈ ਹੋਈ ਹੈ, ਫਿਰ ਵੀ ਉਸ ਦੇ ਉੱਪਰ ਵੀ ਇਹ ਬਹੁਤ ਸਫਾਈ ਆ ਰਹੀ ਹੈ। ਇਸ ਡਿਜ਼ਾਈਨ ਨਾਲ ਬਣਿਆ ਹੋਇਆ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਲੱਗ ਰਿਹਾ। ਹਾਂਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆਹ ਦੇਖੋ ਜੀ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਧਾਗਾ ਅੱਗੇ ਕਰਕੇ ਤਿੰਨ ਕੁੰਡੇ ਸਿੱਧੇ, ਇੱਥੇ ਇੱਕ ਵਲ ਪੈ ਜਾਊਗਾ। ਤਿੰਨ ਕੁੰਡੇ ਆਪਾਂ ਇਹ ਸਿੱਧੇ ਬਣਾ ਲਾਂਗੇ, ਫਿਰ ਧਾਗਾ ਅੱਗੇ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਇੱਥੇ ਇੱਕ ਵਲ ਪੈ ਜਾਊਗਾ। ਧਾਗਾ ਅੱਗੇ ਕਰਕੇ ਇਸ ਤਰ੍ਹਾਂ ਆਉਣਾਗੇ ਤੇ ਇੱਕ ਵਲ ਪੈ ਜਾਊਗਾ, ਇੱਕ ਕੁੰਡਾ ਸਿੱਧਾ। ਆਹ ਦੇਖੋ ਜੀ, ਧਾਗਾ ਅੱਗੇ ਕਰਕੇ ਤਿੰਨ ਕੁੰਡੇ ਲਾਸਟ ਵਾਲੇ ਉਲਟੇ। ਇਹ ਆਪਾਂ ਲਾਸਟ ਤੇ ਤਿੰਨ ਤਿੰਨ ਕੁੰਡੇ ਰੱਖੇ ਆ, ਵਿਚਾਲੇ ਆਪਾਂ ਡਿਜ਼ਾਈਨ ਦੇ ਵਿਚਾਲੇ ਆਪਾਂ 6-6 ਜਾਂ 7-7 ਕੁੰਡੇ ਉਲਟੇ ਆਪਾਂ ਰੱਖਣੇ ਆ। ਆਹ ਦੇਖੋ ਜੀ, ਤੇ ਇਹ 7-7 ਕੁੰਡੇ ਜਿਹੜੇ ਸਿੱਧੇ ਆ, ਇਹਨਾਂ ਤੇ ਆਪਾਂ ਇਹ ਡਿਜ਼ਾਈਨ ਬਣਾ ਲਾਂਗੇ। ਹਾਂਜੀ, ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਫਿਰ ਉਲਟਾ ਉਲਟਾ ਉਣਾਂਗੇ, ਧਾਗਾ ਅੱਗੇ ਕਰਕੇ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰ ਲਾਂਗੇ। ਇਸ ਤਰ੍ਹਾਂ ਦੇ ਸੌਖੇ ਸੌਖੇ ਡਿਜ਼ਾਈਨ ਜਿਹੜੇ ਆ ਬਹੁਤ ਜਲਦੀ ਬਣਦੇ ਆ, ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਆਪਾਂ ਉਲਟਾ ਉਲਟਾ ਹੀ ਉਣਨਾ, ਇਸ ਲਈ ਇਹ ਡਿਜ਼ਾਈਨ ਬਹੁਤ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਆ ਦੇਖੋ ਜੀ, ਇੱਥੇ ਦੋ ਕੁੰਡੇ ਰਹਿ ਜਾਣਗੇ ਆਪਾਂ ਆਪਣੇ, ਤੇ ਦੋ ਕੁੰਡੇ ਤੋਂ ਫਿਰ ਇੱਕ ਕੁੰਡਾ ਕਰ ਲਾਂਗੇ, ਧਾਗਾ ਅੱਗੇ ਕਰ ਲਾਂਗੇ, ਇਸ ਤੋਂ ਅੱਗੇ ਪੰਜ ਕੁੰਡੇ ਸਿੱਧੇ। ਫਿਰ ਧਾਗਾ ਅੱਗੇ ਕਰਾਂਗੇ, ਇੱਥੇ ਆਪਣੇ ਦੋ ਕੁੰਡੇ ਬਚੇ ਆ, ਧਾਗਾ ਅੱਗੇ ਰੱਖ ਕੇ ਵਲ ਪੈ ਜਾਊਗਾ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਹੋ ਜਾਊਗਾ। ਲਾਸਟ ਤੇ ਫਿਰ ਤਿੰਨ ਕੁੰਡੇ ਉਲਟੇ। ਇਹ ਆਪਣੇ ਸੱਤ ਕੁੰਡਿਆਂ ਤੋਂ ਫਿਰ ਸੱਤ ਕੁੰਡੇ ਜਿਹੜੇ ਆ ਉਹ ਬਣ ਜਾਣਗੇ।
ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ, ਧਾਗਾ ਅੱਗੇ ਰੱਖਾਂਗੇ, ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ, ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਫਿਰ ਆਪਾਂ ਰਿਪੀਟ ਕਰ ਰਹੇ ਹਾਂ, ਦੋ ਕੁੰਡੇ ਸਿੱਧੇ ਬਣਾ ਕੇ ਫਿਰ ਇਸ ਤੋਂ ਅਗਲੇ ਜਿਹੜੇ ਦੋ ਕੁੰਡੇ ਆ, ਦੋ ਕੁੰਡਿਆਂ ਤੋਂ ਇੱਕ ਕੁੰਡੇ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਕੇ ਫਿਰ ਵਲ ਪਾਵਾਂਗੇ, ਇੱਥੇ ਜਾਲੀ ਪੈ ਜਾਊਗਾ। ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ, ਇਸ ਤੋਂ ਅਗਲੇ ਫਿਰ ਦੋ ਕੁੰਡੇ ਸਿੱਧੇ। ਇੱਥੇ ਇੱਕ ਇੱਕ ਕੁੰਡਾ ਘੱਟ ਜੂਗਾ ਤੇ ਇੱਕ ਇੱਕ ਵੱਧ ਜੂਗਾ। ਲਾਸਟ ਤੇ ਤਿੰਨ ਕੁੰਡੇ ਉਲਟੇ। ਇਹ ਆਪਾਂ ਰਿਪੀਟ ਕਰ ਰਹੇ ਹਾਂ। ਇੱਕ ਵਾਰ ਫਿਰ ਆਪਾਂ ਤੁਹਾਨੂੰ ਬਣਾ ਕੇ ਦੱਸ ਰਹੇ ਹਾਂ। ਆ ਦੇਖੋ ਜੀ, ਇਸੇ ਤਰ੍ਹਾਂ ਹੀ ਆਪਾਂ ਵਾਰ-ਵਾਰ ਇਸ ਨੂੰ ਬਣਾਵਾਂਗੇ। ਪੁੱਠੀ ਸਿਲਾਈ ਤੋਂ ਫਿਰ ਉਲਟਾ ਉਲਟਾ ਉਣਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਸਿੱਧੀ ਸਿਲਾਈ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਧਾਗਾ ਅੱਗੇ ਕਰਕੇ ਜਾਲੀ ਪਾਵਾਂਗੇ, ਤਿੰਨ ਕੁੰਡੇ ਫਿਰ ਸਿੱਧੇ ਬਣਾਵਾਂਗੇ, ਫਿਰ ਧਾਗਾ ਅੱਗੇ ਕਰਕੇ ਜਾਲੀ ਪਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਲਾਸਟ ਤੇ ਫਿਰ ਤਿੰਨ ਕੁੰਡੇ ਉਲਟੇ।
ਪੁੱਠੀ ਸਿਲਾਈ ਤੋਂ ਉਲਟਾ ਉਲਟਾ ਉਣਾਂਗੇ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਪੁੱਠੀ ਸਿਲਾਈ ਤੋਂ ਉਲਟਾ ਉਲਟਾ ਉਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ। ਇੱਥੇ ਆਪਣੇ ਦੋ ਕੁੰਡੇ ਰਹਿ ਗਏ ਆ। ਇੱਥੇ ਦੋ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਕਰਾਂਗੇ, ਫਿਰ ਧਾਗਾ ਅੱਗੇ ਕਰਕੇ ਜਾਲੀ ਪਾ ਕੇ ਬਾਕੀ ਕੁੰਡੇ ਸਿੱਧੇ ਉਣਾਂਗੇ। ਹਾਂਜੀ, ਫਿਰ ਧਾਗਾ ਅੱਗੇ ਕਰਕੇ ਇੱਥੇ ਦੋ ਕੁੰਡੇ ਆ ਜਿਹੜੇ, ਧਾਗਾ ਅੱਗੇ ਕਰਕੇ ਜਾਲੀ ਪਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਫਿਰ ਆਪਾਂ ਲਾਸਟ ਵਾਲੇ ਤਿੰਨ ਕੁੰਡੇ ਉਲਟੇ ਬਣਾ ਲਵਾਂਗੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਇਸ ਡਿਜ਼ਾਈਨ ਦੇ ਨਾਲ ਨਾਲ ਆਪਾਂ ਵਿਚਾਲੇ ਆਪਾਂ 6-6 ਜਾਂ 7-7 ਕੁੰਡੇ ਉਲਟੇ ਰੱਖਣੇ ਆ। ਸਾਈਡਾਂ ਤੇ ਆਪਾਂ ਤਿੰਨ ਤਿੰਨ ਕੁੰਡੇ ਉਲਟੇ ਰੱਖੇ ਹੋਏ ਆ ਤੇ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਾਂਗੇ ਤੇ ਬਹੁਤ ਹੀ ਸੋਹਣਾ ਆਪਣਾ ਜਿਹੜਾ ਡਿਜ਼ਾਈਨ ਹੈ ਉਹ ਬਣ ਕੇ ਤਿਆਰ ਹੋ ਜਾਊਗਾ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ ਲੱਗਦਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।